ਜਾਗੋ ਸਰਕਾਰ ਜਾਗੋ ਦੇ ਨਾਂ ਤੇ ਅਸੀਂ ਇੱਕ ਰੋਸ ਮਾਰਚ ਅੱਜ ਬਠਿੰਡਾ ਸ਼ਹਿਰ ਦੇ ਵਿੱਚ ਅਸੀਂ ਰੱਖਿਆ ਅਸੀਂ ਪੰਜਾਬ ਦੀ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਦੇ ਹਾਲਾਤ ਪੰਜਾਬ ਦੇ ਵਿੱਚ ਹੈਗੇ ਆ ਇਹਨਾਂ ਹਾਲਾਤਾਂ ਅਗਰ ਇਸੇ ਤਰ੍ਹਾਂ ਬਣੇ ਰਹੇ ਤਾਂ ਪੰਜਾਬ ਬਰابر ਕਰ ਗਲਦਲ ਦੇ ਵਿੱਚ ਡੁੱਬ ਜਾਏਗਾ ਕਿੱਥੇ ਮੁੱਖ ਮੰਤਰੀ ਸਾਹਿਬ ਦਾਖਲ ਨੇ ਉੱਥੋਂ ਖਬਰ ਆਈ ਹੈ ਕਿ ਹਸਪਤਾਲ ਨੂੰ ਬੰਬ ਨਾਲ ਉਡਾ ਦੇਣ ਦੀ ਜਿਹੜੀ ਧਮਕੀ ਮਿਲੀ ਹੈ ਵੀਪੀਐਸ ਸਕੂਲ ਸਾਰਾ ਬੱਚਿਆਂ ਦਾ ਖਾਲੀ ਕਰਾ ਲਿਆ ਗਿਆ ਹੈ ਔਰ ਦਿਨ ਦਿਹਾੜੇ ਹੈਂਡ ਗਰਨੇਡਸ ਦੀਆਂ ਵਾਰਦਾਤਾਂ ਦਿਨ ਦਿਹਾੜੇ ਕਤਲੇਆਮ ਵਪਾਰੀਆਂ ਦਾ ਔਰ ਹਜ਼ਾਰਾਂ ਲੱਖਾਂ ਵਪਾਰੀਆਂ ਨੂੰ ਫਰੋਤੀਆਂ ਦਾ ਸ਼ਿਕਾਰ ਹੋ ਗਏ ਕੁਝ ਵਪਾਰੀ ਪ੍ਰਾਤਾਂ ਇਸ ਗੱਲ ਦੀ ਇਤਲਾਾ ਆਪਣੇ ਪਰਿਵਾਰ ਨੂੰ ਵੀ ਨਹੀਂ ਦਿੰਦੇ ਕਿਉਂਕਿ ਕੋਈ ਸੇ ਦੀ ਜਾਨ ਮਾਲ ਸੁਰੱਖਿਤ ਨਹੀਂ ਸੋਏ ਸਾਰੀਆਂ ਗੱਲਾਂ ਤੇ ਮੱਦੇ ਨਜ਼ਰ ਰੱਖਦੇ ਹੋਏ ਕਿਉਂਕਿ ਪੰਜਾਬ ਦੇ ਨਾਲ ਪੰਜਾਬ ਦੀ ਇਸ ਸ਼ਕਤੀ ਦੇ ਨਾਲ ਕਾਂਗਰਸ ਪਾਰਟੀ ਦੇ ਲੋਕਾਂ ਨੂੰ ਔਰ ਸਾਨੂੰ ਪਿਆਰ ਹੈ ਇਸ ਪੰਜਾਬ ਦੀ ਅਮਨ ਔਰ ਸ਼ਾਂਤੀ ਦੇ ਲਈ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਜਦੋਂ ਪੰਜਾਬ ਸੜ ਰਿਹਾ ਸੀਗਾ ਜਲ ਰਿਹਾ ਸੀਗਾ ਆਪਣੀ ਜਾਨ ਦੀ ਕੁਰਬਾਨੀ ਦੇ ਕੇ 1992 ਦੇ ਵਿੱਚ ਚੋਣਾਂ ਲੜ ਕੇ ਜਦੋਂ ਸਾਰੀਆਂ ਪਾਰਟੀਆਂ ਦੇ ਲੀਡਰ ਚਾਹੇ ਉਹ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਹੈ ਤੇ ਚਾਹੇ ਭਾਜਪਾ ਬਾਈਕਾਟ ਕਰਕੇ ਚਲੇ ਗਏ ਕਿ ਅਸੀਂ ਚੋਣ ਨਹੀਂ ਲੜਾਂਗੇ ਡਰ ਦੇ ਮਾਰੇ ਉਦੋਂ ਕਾਂਗਰਸ ਪਾਰਟੀ ਨੇ ਬੀੜਾ ਚੱਕ ਕੇ ਲੜਾਈ ਲੜ ਕੇ ਸਰਕਾਰ ਬਣਾਈ ਬੇਸ਼ੱਕ ਸਾਡੇ ਮੁੱਖ ਮੰਤਰੀ ਮਾਰੇ ਗਏ ਬੇਸ਼ੱਕ ਸਾਡੇ ਐਮ.ਐਲ.ਏ ਮਾਰੇ ਗਏ ਲੇਕਿਨ ਹਸਦਾ ਬਸਦਾ ਪੰਜਾਬ ਮੋੜ ਬਠਿੰਡੇ ਦੇ ਬਜ਼ਾਰਾਂ ਦੀਆਂ ਰੌਣਕਾਂ ਮੋੜ ਗਿੱਦੇ ਤੇ ਪੰਘੜੇ ਉਹੀ ਘੋੜੀਆਂ ਤੇ ਬੈਂਡ ਬਾਜੇ ਦੁਬਾਰੇ ਪੰਜਾਬ ਦੇ ਵਿੱਚ ਵੱਜਣ ਲੱਗੇ ਅਸੀਂ ਅੱਜ ਸਰਕਾਰ ਨੂੰ ਚੇਤਾਵਨੀ ਦਿੰਦੇ ਕਿ ਤੁਹਾਡੇ ਖਿਲਾਫ ਹੁਣ ਜੰਗ جاری ਹੈ ਜੁੱਧ ਝਾੜੂ ਵਿਰੋਧ ਜੁੱਧ ਝਾੜੂ ਵਿਰੋਧ ਦੇ ਤਹਿਤ ਅਸੀਂ ਜਾਗੋ ਪੰਜਾਬ ਜਾਗੋ ਦੇ ਤਹਿਤ ਸਾਰੇ ਪੰਜਾਬ ਦੇ ਸ਼ਹਿਰਾਂ 'ਚ ਮਾਰਚ ਕਰਕੇ ਪੰਜਾਬ ਦੇ ਲੋਕਾਂ ਨੂੰ ਜਗਾਵਾਂਗੇ ਔਰ ਇਸ ਗੁੰਗੀ ਬਹਿਰੀ ਸਰਕਾਰ ਨੂੰ ਚਲਦਾ ਕਰਾਂਗੇ ਔਰ ਸਰਕਾਰ ਬੰਦੇ 1 ਮਹੀਨੇ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਬਹਾਲ ਕਰਕੇ ਦਿਖਾਵਾਂਗੇ ਮੈਨੂੰ ਲੱਗਦਾ ਮੈਂ ਬੇਨਤੀ ਕਰਨੀ ਚਾਹਣਾ ਡਰੱਗਜ਼ ਜੇ ਤੁਸੀਂ ਸਰਕਾਰ ਨੂੰ ਪੁੱਛ ਲੋ ਤਾਂ ਕਹਿੰਦੇ ਖਤਮ ਕਰਤਾ ਇੱਕ ਗਵਰਨਰ ਸਾਹਿਬ ਇਸ ਕੰਮ ਤੇ ਹੋ ਗਏ ਇੱਕ ਸਰਕਾਰ ਇੱਕ ਯਾਤਰਾ ਕਰ ਰਿਹਾ ਹੈ ਇੱਕ ਰੈਲੀ ਕਰ ਰਿਹਾ ਹੈ ਕਰੋੜਾਂ ਰੁਪਇਆ ਸਰਕਾਰ ਦਾ ਟੈਕਸ ਪੇਡ ਮਨੀ ਜਿਹੜਾ ਉਹ ਵੇਸਟ ਕੀਤਾ ਜਾ ਰਿਹਾ ਹੈ ਡਰੱਗਸ ਵਾਧੀ ਜਾ ਰਹੀ ਹੈ ਡਰੱਗਸ ਵਾਧੀ ਜਾ ਰਹੀ ਹੈ ਮੈਂ ਕਹਿ ਰਿਹਾ ਜੀ ਜੀਰਾ ਮਰਜੀ ਇਨਕਾਊਂਟਰ ਕਰੋ ਲੇਕਿਨ ਬੰਬ ਦੀ ਧਮਕੀ ਨਹੀਂ ਹੋਣੀ ਚਾਹੀਦੀ ਜਿਆਦਾ ਕੁਝ ਕਰਕੇ ਦਿਖਾਓ ਇੱਕ ਆਪਰੇਸ਼ਨ ਪ੍ਰਿਹਾਰ ਸ਼ੁਰੂ ਕਰ ਲਿਆ ਕਿ ਆ ਡਰਾਮ ਇਸ ਪ੍ਰਿਹਾਰ ਦੇ ਰਾਹੀਂ ਲੋਕਾਂ ਨੂੰ ਪੁਲਿਸ ਅਫਸਰਾਂ ਨੂੰ ਆਪਣੀਆਂ ਰੀਲਾਂ ਤੇ ਫੇਸਬੁਕ ਚਲਾਉਣ ਦਾ ਮੌਕਾ ਮਿਲ ਗਿਆ ਨਾਥਿੰਗ ਮੋਰ ਦੈਨ ਥਾਟ ਐਡਵਰਟਾਈਜ਼ਮੈਂਟ ਟੋਟਲੀ ਦੈਂ ਦੇ ਹੜੇ ਕਤਲਿਆਮ ਜੇ ਮਹੌਲੀ ਚ ਮੁੱਖ ਮੰਤਰੀ ਸਾਹਿਬ ਦਾਖਲ ਹੈ ਤੇ ਉੱਥੇ ਬੰਬ ਦੀ ਧਮਕੀ ਆ ਗਈ ਤੇ ਫਿਰ ਆਪਰੇਸ਼ਨ ਉੱਪਰ ਯਾਰ ਥੋੜਾ ਫੇਲ ਆ ਬੜੀ ਕਿਸ ਸਾਹਿਬ ਜਿਹੜੇ ਕੰਮ ਦੇਖੇ ਸੀ ਉਹਨਾਂ ਨੇ ਕਾਂਗਰਸ ਨੂੰ ਸਾਝੇ ਫਿਕੇ ਨੇ ਉਹ ਦੇਖੋ ਮੈਂ ਕਹਿੰਦਾ ਸੀਐਮ ਸਾਹਿਬ ਨੂੰ ਰੱਬ ਤੰਦਰੁਸਤੀ ਬਖਸ਼ੇ ਅਸੀਂ ਕਹਿੰਦੇ ਹਰ ਵਿਅਕਤੀ ਨੂੰ ਤੰਦਰੁਸਤੀ ਬਖਸ਼ੇ ਲੇਕਿਨ ਪੰਜਾਬ ਦੀ ਅਮਨ ਔਰ ਸ਼ਾਂਤੀ ਬਰਕਰਾਰ ਕਰਨਾ ਮੁੱਖ ਮੰਤਰੀ ਮੁੱਖ ਮੰਤਰੀ ਪੰਜਾਬ ਕਹਿ ਰਹੇ ਇਹ ਕੋਈ ਮੁੱਦਾ ਹੈ ਇਹ ਕੋਈ ਮੁੱਦਾ ਹੈ ਇਹ ਕੋਈ ਮੁੱਦਾ ਹੈ ਜਿਹੜਾ ਕੋਈ ਮੁੱਦਾ ਨਹੀਂ ਹੈ ਉਹਦੇ ਤੇ ਮੈਂ ਜਵਾਬ ਨਹੀਂ ਦੇ ਦੂੰਗਾ ਪੰਜਾਬ ਦੇ ਮੁੱਦੇ ਬੇਰੋਜ਼ਗਾਰੀ ਹੈ ਮਨਰੇਗਾ ਹੈ ਕਤਲੇਆਮ ਡਰੱਗਸ ਇਹਦੇ ਦੇ ਗੱਲ ਕਰੋ ਬਿੱਟੂ ਜਾਖੜ ਤੇ ਮੈਂ ਨਹੀਂ ਗੱਲ ਕਰਨੀ ਡੀਜੀਪੀ ਨੇ ਕੱਲ ਭਾਸ਼ਣ ਦਿੱਤਾ ਰਾਜਨੀਤਿਕ ਸਟੇਜ ਤੇ ਉਹ ਤੱਕ ਕਿਵੇਂ ਦੇਖਦੇ ਹੋ ਚੀਫ ਸੈਕਟਰੀ ਤੇ ਡੀਜੀਪੀ ਉਹਦਾ ਕਾਰਨ ਇਹ ਹੈ ਕਰੋੜਾ ਰੁਪਿਆ ਉਸ ਰੈਲੀ ਚ ਲਾਇਆ ਗਿਆ ਬੀਜੇਪੀ ਦਾ ਭਾਸ਼ਣ ਦਿਵਾ ਕੇ ਤੇ ਚੀਫ ਸੈਕਟਰੀ ਦਾ ਭਾਸ਼ਣ ਦਿਵਾ ਕੇ ਉਹਨੂੰ ਸਰਕਾਰੀ ਬਣਾਇਆ ਗਿਆ ਤਾਂ ਜੋ ਉਰੀ ਆੜ ਦੇ ਵਿੱਚ ਕਰੋੜਾ ਰੁਪਏ ਦਾ ਇਸਤੇਮਾਲ ਕਰਕੇ ਰਾਜਨੀਤਿਕ ਰੈਲੀ ਕੀਤੀ ਗਈ ਪਰ ਇਸ ਤਰ੍ਹਾਂ ਸਰਕਾਰ ਇਸ ਤਰ੍ਹਾਂ ਪਾਰਟੀ ਦੇ ਮੰਚ ਤੋਂ ਅਗਰ ਸਾਡੇ ਅਫਸਰ ਬੋਲਣਗੇ ਇਹ ਕੋਈ ਚੰਗੀ ਗੱਲ ਨਹੀਂ ਹੈ ਉਹਨਾਂ ਅੱਗੇ ਮੈਂ ਉਹਨਾਂ ਨੂੰ ਸੁਝਾਅ ਦੇਵਾਂਗਾ ਕਿ ਇਸ ਤਰ੍ਹਾਂ ਦੇ ਕੰਮ ਤੁਸੀਂ ਨਾ ਕਰੋ ਮੁੱਖ ਮੰਤਰੀ ਪੰਜਾਬ ਕਹਿ ਰਿਹਾ ਮਨ